ਵੀ 25 ਦਿਨ ਤੋਂ ਨਾ ਪਾਜੀ ਸਾਢੇ ਦਾ ਜਿਹੜਾ ਟਰਾਂਸਫਾਰਮ ਖਰਾਬ ਹੋਇਆ ਪਿਆ ਵਾ ਉਹ ਰੋਜ਼ ਰਾਤ ਨੂੰ ਸਾਢੇ 8:00 10:00 ਵਜੇ ਛੱਡ ਜਾਂਦਾ ਫੇਰ ਸਾਨੂੰ ਸਾਰੇ ਭਰਾ ਇਕੱਠੇ ਹੋ ਕੇ 1000 ਰੁਪਏ ਬਿਜਲੀ ਬੋਰਡ ਦੇ ਤਰਲੇ ਪਾਉਣੇ ਪੈਂਦੇ ਨੇ ਰਾਤ ਨੂੰ 1:00 2:00 ਵਜੇ ਬੱਤੀ ਹੁੰਦੀ ਆ ਫੇਰ ਜੜੀ 6:00 7:00 ਵਜੇ ਨਾ ਫੇਰ ਚਲੀ ਜਾਂਦੀ ਫੇਰ ਦੁਪਹਿਰਾਂ ਹੁੰਦੀ ਜੁੰਦੀ ਹੈ ਪਾਜੀ ਅਸੀਂ 20 25 ਦਿਨ ਹੋ ਗਏ ਆ 6 ਵਰੀ ਕੰਪਲੀਟ ਅਜੇ ਤੱਕ ਅਸਲੀਓ ਸਾਹਿਬ ਨੂੰ ਪੈਸਾ ਦਾ ਟਰਾਂਸਫਾਰਮ ਚੇਨ ਦਿੱਤਾ ਜਾਵੇ ਰੋਜ਼ ਉੜ ਜਾਂਦਾ ਰੋਜ਼ ਬਦਲਦੇ ਨੇ ਰੋਜ਼ ਉੜ ਜਾਂਦਾ ਸਾਡੀ ਸਮਝ ਤੋਂ ਬਾਹਰ ਹੋਇਆ ਖਲਾਵਾ ਉਹ ਨਾ ਟ੍ਰਾਂਸਫਾਰਮ ਬਦਲਦੇ ਆਉਹਦੇ ਨੇ ਫਿਊਜ਼ ਲਾ ਕੇ ਚਲੇ ਜਾਂਦੇ ਨੇ ਸਾਡੇ ਬਲਾਜ਼ਮ ਦਾ ਫਿਊਜ਼ ਲਾਤਾ ਭਾਜੀ ਇਹਦੇ ਨਾਲ ਤੇ ਕੋ ਮਸਲਾ ਹੱਲ ਨਹੀਂ ਆ ਜਸਵੀਰ ਦੀ ਪੱਤੀ ਬੰਦ ਆ ਤੇ ਇੱਥੀਆਂ ਚ ਪਾਣੀ ਨਹੀਂ ਬੱਚੇ ਪਿਆਸੇ ਮਰ ਰਹੇ ਨੇ ਸਾਡੇ ਅੱਧੋ ਵਸੋ ਗੱਲ ਬਾਹਰ ਹੋਈ ਪਈ ਹੈ ਕਿਹੜਾ ਕਿਹੜਾ ਏਰੀਆ ਸਵੀਰ ਦਾ ਬੰਦ ਹੈ ਪੈਸਾ ਨਾ ਗੋਸ਼ਪੁਰਾ ਏਰੀਆ ਮਿਲਜੀ ਦਾ ਹੰਗਾ ਟ੍ਰਾਂਸਫਾਰਮ ਤੇ ਪਿਛਲੇ 20-25 ਦਿਨਾਂ ਤੋਂ ਹਵਾਲਾ ਸਰਕਾਰ ਇੱਕ ਪਾਸੇ ਕਹਿੰਦੀ ਹੈ ਕਿ ਬਿਜਲੀ ਨਹੀਂ ਦੇਣੀ ਭਾਜੀ ਬਿਜਲੀ ਫ੍ਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜੇ ਬੱਤੀ ਆਉਣੀ ਨਹੀਂ ਦੇਣੀ ਜਿੰਨੇ ਸਰਦਾਰ ਜਣ ਜਿੰਦੀ ਵੀ ਇੱਕ ਦਿਨ ਦੇ 10 ਹੁੰਦਾ ਮਾਫ ਪਰ ਜਿਹੜਾ ਸਾਡਾ ਬੱਤੀ ਪਾਣ ਦੀ ਜੀ ਦਿਲ ਨਿਕਲ ਗਿਆ ਇਹਨਾਂ ਦੇ ਘਰ ਦੇ 10 ਹੁੰਦਾ ਮਾਫ ਹੋ ਰਿਹਾ ਪਰ ਸਾਨੂੰ ਰੇਟ ਜੁੰਟ ਨਹੀਂ ਵੀ ਚਵਰ ਤੋਂ ਮਿਲਿਆ ਸਰਦਾਰ ਨੇ ਇਹ ਗੱਲ ਜਿੰਨੇ ਵੀ ਸਾਡੇ ਹੱਥ ਜੜਾ ਲੋ ਅਜਰ ਤੋਂ ਸਾਨੂੰ ਜ਼ਗਾ ਦੇ ਦਿਆ ਸਾਨੂੰ ਜੇਲੇ ਦੇ ਛੋਟ ਲੋ ਤੇ ਦੇ ਦੇ ਜੋ ਮਰਜੀ ਕਰ ਲੋ ਸਾਡੇ ਬੱਚਿਆਂ ਨੂੰ ਪਾਣੀ ਦੇ ਦੋ ਸਾਨੂੰ ਬੱਤੀ ਦੇ ਦੋ ਇਹ ਕਾਰਨਾ 20 ਤੋਂ 25 ਦਿਨ ਹੋ ਗਏ ਵਿਚਾਰੇ ਗਰਮੀ 'ਚ ਮਰ ਰਹੇ ਨੇ ਬੱਚੇ ਨਿੱਕੇ ਨਿੱਕੇ ਨੇ ਮਿਲਕਦੇ ਫਿਰਦੇ ਨੇ ਸਿਆਣਾ ਬਾਣਾ ਨਹੀਂ ਅੱਜ ਕੱਲ੍ਹ ਗਰਮੀ ਚ ਰਿਆਸ ਗਿਆ ਬੱਚੇ ਕਿੱਦਾਂ ਰਹਿਣ ਹਰ ਘਰ ਦੇ ਵਿੱਚ ਨਿੱਕੀ ਨਿੱਕਾ ਬੱਚਾ ਹੈ ਲੜਕੇ ਹੈ ਨਹੀਂ ਆ ਮੋਟਰਾਂ ਚੱਲਣੀਆਂ ਨੇ ਮੋਟਰਾਂ ਚੱਲ ਨਹੀਂ ਰਹੀਆਂ ਪਾਣੀ ਹੈ ਨਹੀਂ ਬਾਜੀ ਆ ਦੀ ਬਰਨਾਨਕਾਲ ਦੇ ਸਾਹਮਣੇ ਬਿਲਕੁਲ ਸਾਡੇ ਕੋਲ 66 ਕੇਵੀ ਜਿਹੜੀ ਬਟਾਲੇ ਗੌਸਪਰੇ ਨੂੰ ਦੇ ਰਹੇ ਨੇ ਜ਼ਿਆਦਾਤਰ ਇਹ ਪਰਤੀ ਉੱਥੇ ਧਰਨਾ ਲა ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬੱਤੀ ਪੂਰੀ ਨਹੀਂ ਦਿੱਤੀ ਜਾਏਗੀ ਭਾਜੀ ਕਿੰਨੀ ਦੇਰ ਬੱਤੀ ਜਾਂਦੀ ਆਉਂਦੀ ਕਦੋਂ ਇਹ ਪੁੱਛੋ ਮਹਾਰਾਜ ਜਾਂਦੀ ਲਾੜੇ ਪੁੱਛੋ ਆਉਂਦੀ ਕਦੋਂ 5 ਮਿੰਟ ਨਹੀਂ ਆਉਂਦੀ 5 ਮਿੰਟ ਹੀ 5 ਸਕਿੰਟ ਆਉਂਦੀ ਹੈ ਅੱਗ ਲੱਗਦੀ ਹੈ ਉਹਨੂੰ ਬੱਸ ਗਈ ਰਿਆਸਤ ਇਹ ਆਪਣੀ ਪੋਸਟ ਦੀ ਗੱਲ ਹੈ ਜੀ ਸਾਹਿਬ ਬਾਹਰਨੇ ਕਹਿੰਨਾ ਦਾ ਟ੍ਰਾਂਸਫਰ ਡੈਮੇਜ ਹੋਇਆ ਸੀ ਉਹ ਸੇਰੇ ਬਦਲ ਦਿੱਤਾ ਗਿਆ ਤਕਨੀਕੀ ਨਿਪਸੈਟ ਕਰਕੇ ਦੁਬਾਰਾ ਸਰ ਗਿਆ ਉਹਦੇ ਕਰਕੇ ਸਪਲਾਈ ਬੰਦਿਆ ਇਹਨਾਂ ਦੇ ਬਹੁਤ ਬਾਰ ਬਦਲਿਆਂ ਨੂੰ ਵਿਸ਼ਵਾਸ ਸੁਆਇਆ ਗਿਆ ਵਾ ਸਾਰੇ ਮੁਲਾਜ਼ਮ ਜਿਹੜੇ ਆ ਰਹੇ ਆ ਕਿਉਂਕਿ ਸਤਾਪ ਤੇ ਸਾਡੇ ਕੋਲ ਹੈ ਨਹੀਂ ਇੱਕ ਇੱਕ ਦੋ ਦੋ ਬੰਦੇ ਆ ਸਾਰਾ ਕਿੰਨਾ ਤਗੜਾ ਬਟਾਲਾ ਆ ਠੀਕ ਆ ਉਹ ਉਹ ਕਮਿਊਨੀਕੇਟ ਕਰਨ ਗਏ ਸੀ ਇਹਨਾਂ ਨੂੰ ਕਿਹਾ ਕਿ ਵਿਸ਼ਵਾਸ ਦਿਵਾ ਆਪੇ ਕੋਈ ਚਾਓ ਬੰਦੇ ਆਉਂਦੇ ਆ ਬੰਦਾ ਲੋਡ ਬਾਰਤਵੇਂ ਅਸੀਂ ਸੱਜ ਲੈ ਕੇ ਵੀ ਟੋਣਾ ਆਏਗਾ ਦੋਸਤ ਵੀ ਉੱਥੇ ਟਰਾਲੀ ਲੱਗੀ ਐ ਦੋਸਤ ਦੇ ਟਰਾਂਸਫੋਰਟਰ ਸਪਲਾਈ ਚਲਾ ਦਿੰਦੇ ਆ ਗੱਲ ਨੋ ਕਿਹੜੀ ਅਰੇ ਸਮਝ ਨਹੀਂ ਰਹੇ ਇਹ ਕਿਹੜਾ ਏਰੀਆ ਹੈ ਇਹ ਮਿਲਕੀ ਵਾਲਾ ਗੌਸਪੁਰੇ ਦਾ ਟਰਾਂਸਫਾਰਮਰ ਲੱਗਦਾ ਉਹਦਾ ਤੱਕ ਬੱਤੀ ਠੀਕ ਹੋ ਜੀ ਮੁਲਾਜ਼ਮਾਂ ਨੂੰ ਅਸੀਂ 10 15 ਮਿੰਟਾਂ ਨਾਲ ਚਾਲੂ ਕਰਦਾ ਹਾਂ ਸਿੰਨੇ ਕੈਬਲ ਟੈਕਨੀਕੀ ਕੰਮ ਹੈ ਟੈਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ ਜਾਰਾ ਨਹੀਂ ਲੱਗ ਸਕਦਾ 1.5 ਆਮ ਆਸੀ ਲੱਗ ਚਾਲੂ ਕਰਵਾ ਲੈ ਠੀਕ